ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੱਬ ਇੱਕ ਹੈ, ਗੁਰੂ ਦੀ ਮਿਹਰ ਨਾਲ ਮਿਲਦਾ ਹੈ। Salok Mahalla 9। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਜੇ ਰੱਬ ਦੇ ਗੁਣ ਨਹੀਂ ਗਾਏ ਤਾਂ ਆਪਣਾ ਜੀਵਨ ਵਿਅਰਥ ਕਰ ਲਿਆ। ਨਾਨਕ ਨਿਰਦੇਸ਼ ਕਰਦੇ ਹਨ, ਹੇ ਮਨ, ਰੱਬ ਦਾ ਇਉਂ ਭਜਨ ਕਰ ਜਿਵੇਂ ਪਾਣੀ ਨਾਲ ਮੱਛੀ ਚੰਬੜੀ ਰਹਿੰਦੀ ਹੈ। ਬਿਖੀਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤੂੰ ਕਿਉਂ ਵਿਸ਼ਿਆਂ ਨਾਲ ਮਸਤ ਰਹਿੰਦਾ ਹੈ? ਇੱਕ ਪਲ ਵੀ ਇਹਨਾਂ ਤੋਂ ਤੂੰ ਦੂਰ ਨਹੀਂ ਹੁੰਦਾ। ਨਾਨਕ ਹਿਦਾਇਤ ਕਰਦੇ ਹਨ, ਹੇ ਮਨ, ਰੱਬ ਦਾ ਭਜਨ ਕਰ ਲੈ, ਜਮਾਂ ਦੀ ਫਾਹੀ ਨਹੀਂ ਪਵੇਗੀ। ਤਰਨਾ ਭਉ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਜਵਾਨੀ ਤਾਂ ਇਉਂ ਹੀ ਲੰਘ ਗਈ, ਹੁਣ ਬੁਢੇਪੇ ਨੇ ਸਰੀਰ ਉੱਤੇ ਕਬਜ਼ਾ ਕਰ ਲਿਆ ਹੈ। ਨਾਨਕ ਆਖਦੇ ਹਨ, ਹੇ ਮਨ, ਰੱਬ ਦਾ ਭਜਨ ਕਰ ਲੈ, ਸਮਾਂ ਬੀਤਦਾ ਜਾ ਰਿਹਾ ਹੈ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਹੁਣ ਤੂੰ ਬੁੱਢਾ ਹੋ ਗਿਆ ਹੈ, ਕੋਈ ਸੂਝ ਨਹੀਂ ਰਹੀ, ਮੌਤ ਸਿਰ ਤੇ ਆ ਪਹੁੰਚੀ ਹੈ। ਗੁਰੂ ਨਾਨਕ ਸਮਝਾਉਂਦੇ ਹਨ, ਓਏ ਕਮਲੇ ਬੰਦੇ, ਤੂੰ ਕਿਉਂ ਭਗਵਾਨ ਦਾ ਭਜਨ ਨਹੀਂ ਕਰ ਰਿਹਾ ਹੈ? ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਹੇ ਭਾਈ, ਧਨ, ਇਸਤਰੀ, ਸਾਰੀ ਜਾਇਦਾਦ ਜਿਸ ਨੂੰ ਤੂੰ ਆਪਣੀ ਮੰਨੀ ਬੈਠਾ ਹੈ, ਨਾਨਕ ਦੀ ਇਹ ਸੱਚੀ ਗੱਲ ਸਮਝ ਕਿ ਇਹਨਾਂ ਸਾਰਿਆਂ ਵਿੱਚੋਂ ਕੋਈ ਤੇਰਾ ਸਾਥ ਨਹੀਂ ਬਣਨ ਵਾਲਾ। ਕੋਈ ਤੇਰਾ ਸਾਥ ਨਹੀਂ ਦੇਵੇਗਾ ਜਦੋਂ ਤੈਨੂੰ ਮੌਤ ਆਏਗੀ। ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੋ ਨਾਥ। ਕਹੋ ਨਾਨਕ ਤਿਹ ਜਾਣੀਐ, ਸਦਾ ਬਸਤ ਤੁਮ ਸਾਥ।
ਪ੍ਰਭੂ ਪਤਿਤ ਜੀਵਾਂ ਦਾ ਉਧਾਰ ਕਰਨ ਵਾਲਾ ਹੈ, ਸਾਰੇ ਡਰ ਦੂਰ ਕਰਨ ਵਾਲਾ ਹੈ। ਉਹ ਨਿਕਸਮਿਆਂ ਦਾ ਖਸਮ ਹੈ। ਨਾਨਕ ਫਰਮਾਉਂਦੇ ਹਨ, ਇਉਂ ਸਮਝ ਕਿ ਉਹ ਸਦਾ ਤੇਰੇ ਨਾਲ ਵਸਦਾ ਹੈ। ਤਨ ਧਨ ਜਿਹ ਤੋ ਕੋ ਦਿਓ, ਤਾ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਜਿਸ ਨੇ ਤੈਨੂੰ ਸਰੀਰ ਤੇ ਧਨ ਦਿੱਤਾ, ਉਸ ਰੱਬ ਨਾਲ ਤੂੰ ਪਿਆਰ ਨਾ ਪਾਇਆ। ਨਾਨਕ ਫਰਮਾਉਂਦੇ ਹਨ, ਓਏ ਕਮਲੇ ਬੰਦੇ, ਹੁਣ ਦੀਨ ਹੋ ਕੇ ਤੂੰ ਕਿਉਂ ਘਾਬਰ ਰਿਹਾ ਹੈ? ਤਨ ਧਨ ਸੰਪੈ ਸੁਖ ਦਿਓ, ਅਰ ਜਹ ਨੀਕੇ ਤਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਜਿਸ ਨੇ ਸਰੀਰ, ਧਨ, ਜਾਇਦਾਦ, ਸੁੱਖ ਸਹੂਲਤਾਂ ਦਿੱਤੀਆਂ ਅਤੇ ਰਹਿਣ ਲਈ ਘਰ ਦਿੱਤਾ। ਨਾਨਕ ਸਮਝਾਉਂਦੇ ਹਨ, ਹੇ ਮਨ, ਸੁਣ, ਉਸ ਪ੍ਰਭੂ ਦਾ ਸਿਮਰਨ ਤੂੰ ਕਿਉਂ ਨਹੀਂ ਕਰਦਾ? ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਇ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਪਰਮਾਤਮਾ ਸਾਰੇ ਸੁੱਖ ਦੇਣ ਵਾਲਾ ਹੈ, ਕੋਈ ਦੂਸਰਾ ਨਹੀਂ। ਨਾਨਕ ਨਿਰਦੇਸ਼ ਕਰਦੇ ਹਨ, ਹੇ ਮਨ, ਸੁਣ, ਉਸ ਦਾ ਸਿਮਰਨ ਕਰਨ ਨਾਲ ਮੁਕਤੀ ਹੁੰਦੀ ਹੈ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਕਟਤ ਹੈ ਨੀਤ। ਹੇ ਮਿੱਤਰ, ਜਿਸ ਦਾ ਸਿਮਰਨ ਕੀਤਿਆਂ ਮੁਕਤੀ ਪ੍ਰਾਪਤ ਹੁੰਦੀ ਹੈ, ਤੂੰ ਉਸੇ ਦਾ ਭਜਨ ਕਰ ਲੈ। ਗੁਰੂ ਨਾਨਕ ਆਖਦੇ ਹਨ, ਹੇ ਮਨ, ਮੇਰੀ ਗੱਲ ਸੁਣ, ਉਮਰ ਹਰ ਰੋਜ਼ ਘਟਦੀ ਜਾ ਰਹੀ ਹੈ, ਨਾਮ ਜਪਣ ਵਿੱਚ ਦੇਰੀ ਨਾ ਕਰ। ਪਾਂਚ ਤਤ ਕੋ ਤਨ ਰਚਿਓ, ਜਾਣਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਹੇ ਚਤੁਰ ਸਿਆਣੇ ਮਨੁੱਖ, ਇਹ ਗੱਲ ਜਾਣ ਲੈ ਕਿ ਇਹ ਸਰੀਰ ਪ੍ਰਭੂ ਨੇ ਪੰਜ ਤੱਤਾਂ ਤੋਂ ਬਣਾਇਆ ਹੈ। ਨਾਨਕ ਫਰਮਾਉਂਦੇ ਹਨ, ਇਹ ਚੰਗੀ ਤਰ੍ਹਾਂ ਮੰਨ ਲੈ, ਜਿਸ ਤੋਂ ਤੂੰ ਪੈਦਾ ਹੋਇਆ ਹੈ, ਉਸ ਵਿੱਚ ਲੀਨ ਹੋ ਜਾਣਾ ਹੈ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ।
ਸੰਤ ਪੁਰਖ ਜ਼ੋਰ ਦੇ ਕੇ ਇਹ ਆਖਦੇ ਹਨ ਕਿ ਹਰੇਕ ਸਰੀਰ ਵਿੱਚ ਪਰਮਾਤਮਾ ਵਸ ਰਿਹਾ ਹੈ। ਨਾਨਕ ਹਿਦਾਇਤ ਕਰਦੇ ਹਨ, ਹੇ ਮਨ, ਉਸ ਪਰਮਾਤਮਾ ਦਾ ਭਜਨ ਕਰ ਲੈ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਿਸ ਨੂੰ ਸੁੱਖ ਦੁੱਖ, ਲੋਭ ਮੋਹ, ਅਹੰਕਾਰ ਨਹੀਂ ਛੂੰਹਦੇ। ਨਾਨਕ ਆਖਦੇ ਹਨ, ਹੇ ਮਨ, ਸੁਣ, ਉਹ ਮਨੁੱਖ ਰੱਬ ਦਾ ਰੂਪ ਹੈ। ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਜਿਸ ਨੂੰ ਉਸਤਤ ਜਾਂ ਨਿੰਦਿਆ ਦਾ ਅਸਰ ਨਹੀਂ ਹੁੰਦਾ। ਜੋ ਸੋਨੇ ਅਤੇ ਲੋਹੇ ਨੂੰ ਵੀ ਇੱਕੋ ਜਿਹਾ ਸਮਝਦਾ ਹੈ। ਨਾਨਕ ਆਖਦੇ ਹਨ, ਹੇ ਮਨ, ਸੁਣ, ਤੂੰ ਇਹ ਗੱਲ ਜਾਣ ਲੈ ਕਿ ਉਸ ਨੂੰ ਮੁਕਤੀ ਮਿਲਦੀ ਹੈ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਜਿਸ ਨੂੰ ਖੁਸ਼ੀ ਜਾਂ ਗਮੀ ਆਪਣਾ ਜ਼ੋਰ ਨਹੀਂ ਪਾਉਂਦੀ। ਜੋ ਵੈਰੀ ਅਤੇ ਮਿੱਤਰ ਨੂੰ ਵੀ ਇੱਕੋ ਜਿਹਾ ਸਮਝਦਾ ਹੈ। ਨਾਨਕ ਆਖਦੇ ਹਨ, ਹੇ ਮਨ, ਤੂੰ ਇਹ ਗੱਲ ਪੱਕੀ ਸਮਝ ਕਿ ਉਸ ਨੂੰ ਮੁਕਤੀ ਮਿਲ ਚੁੱਕੀ ਹੈ। ਤੂੰ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਜੋ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਕਿਸੇ ਦਾ ਡਰ ਮੰਨਦਾ ਹੈ। ਨਾਨਕ ਆਖਦੇ ਹਨ, ਹੇ ਮਨ, ਸੁਣ, ਉਸ ਨੂੰ ਗਿਆਨੀ ਆਖ। ਜਿਹ ਬਿਖਿਆ ਸਗਲੀ ਤਜੀ, ਲਿਓ ਪੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਜੇ ਸਾਰੇ ਵਿਕਾਰ ਛੱਡ ਦਿੰਦਾ ਹੈ, ਵੈਰਾਗੀ ਹੋ ਜਾਂਦਾ ਹੈ। ਨਾਨਕ ਆਖਦੇ ਹਨ, ਹੇ ਮਨ, ਸੁਣ, ਉਹ ਮਨੁੱਖ ਕਿਸਮਤ ਵਾਲਾ ਹੈ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜਿਸ ਨੇ ਮਾਇਆ ਦਾ ਮੋਹ ਪਿਆਰ ਛੱਡ ਦਿੱਤਾ ਤੇ ਤਿਆਗੀ ਹੋ ਗਿਆ ਹੈ। ਨਾਨਕ ਆਖਦੇ ਹਨ, ਹੇ ਮਨ, ਸੁਣ, ਉਸ ਦੇ ਦਿਲ ਵਿੱਚ ਬ੍ਰਹਮ ਵਸ ਰਿਹਾ ਹੈ।
ਭੈ ਨਾਸਨ ਦੁਰਮਤਿ ਹਰਨ, ਕਲ ਮੈ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਇ ਤਿਹ ਕਾਮ। ਕਲਯੁਗ ਵਿੱਚ ਰੱਬ ਦਾ ਨਾਮ ਡਰ ਨਾਸ ਕਰਨ ਵਾਲਾ ਹੈ, ਭੈੜੀ ਮੱਤ ਦੂਰ ਕਰਨ ਵਾਲਾ ਹੈ। ਨਾਨਕ ਫਰਮਾਉਂਦੇ ਹਨ, ਜੋ ਮਨੁੱਖ ਦਿਨ ਰਾਤ ਰੱਬ ਦਾ ਭਜਨ ਕਰਦੇ ਹਨ, ਉਹਨਾਂ ਦੇ ਸਾਰੇ ਕੰਮ ਸਫਲਾ ਹੋ ਜਾਂਦੇ ਹਨ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਜੀਭ ਤੋਂ ਗੋਬਿੰਦ ਦੇ ਗੁਣ ਜਪੋ, ਕੰਨਾਂ ਤੋਂ ਪ੍ਰਭੂ ਦਾ ਨਾਮ ਸੁਣੋ। ਨਾਨਕ ਆਖਦੇ ਹਨ, ਹੇ ਮਨ, ਸੁਣ, ਇਸ ਨਾਲ ਜਮਾਂ ਦੇ ਵੱਸ ਨਹੀਂ ਪਈਦਾ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਔਰਨ ਲੇਤ ਉਧਾਰ। ਜੋ ਪ੍ਰਾਣੀ ਮਮਤਾ, ਲੋਭ, ਮੋਹ ਤੇ ਅਹੰਕਾਰ ਨੂੰ ਛੱਡ ਦਿੰਦਾ ਹੈ, ਨਾਨਕ ਫਰਮਾਉਂਦੇ ਹਨ, ਉਹ ਆਪ ਤਾਂ ਤਰਦਾ ਹੀ ਹੈ, ਹੋਰਨਾਂ ਦਾ ਵੀ ਉੱਧਾਰ ਕਰ ਦਿੰਦਾ ਹੈ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈ ਕਛੁ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਜਿਵੇਂ ਸੁੱਤੇ ਪਿਆਂ ਸੁਪਨਾ ਆਉਂਦਾ ਹੈ ਅਤੇ ਥੋੜ੍ਹੀ ਦੇਰ ਵਾਸਤੇ ਕੁਝ ਵੇਖੀਦਾ ਹੈ, ਤਿਵੇਂ ਇਹ ਤਿਵੇਂ ਇਸ ਜਗਤ ਨੂੰ ਸਮਝ। ਨਾਨਕ ਫਰਮਾਉਂਦੇ ਹਨ, ਭਗਵਾਨ ਤੋਂ ਬਿਨਾਂ ਇਨ੍ਹਾਂ ਪਦਾਰਥਾਂ ਵਿੱਚੋਂ ਕੁਝ ਵੀ ਸੱਚਾ ਨਹੀਂ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈ ਨਾਨਕ ਕੋਊ, ਨਾਰਾਇਣ ਜਿਹ ਚੀਤ। ਮਾਇਆ ਦੀ ਖਾਤਰ ਪ੍ਰਾਣੀ ਦਿਨ ਰਾਤ ਡੋਲਦਾ ਫਿਰਦਾ ਹੈ। ਹੇ ਨਾਨਕ, ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਹੈ ਜਿਸ ਦੇ ਦਿਲ ਵਿੱਚ ਪ੍ਰਭੂ ਵਸਦਾ ਹੈ। ਜੈਸੇ ਜਲ ਤੇ ਬੁਦਬੁਦਾ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਜਿਵੇਂ ਪਾਣੀ ਤੋਂ ਬਬਲਾ ਰੋਜ਼ ਪੈਦਾ ਹੁੰਦਾ ਅਤੇ ਨਾਸ ਹੁੰਦਾ ਰਹਿੰਦਾ ਹੈ। ਨਾਨਕ ਆਖਦੇ ਹਨ, ਹੇ ਮਿੱਤਰ, ਸੁਣ, ਰੱਬ ਨੇ ਇਹ ਜਗਤ ਰਚਨਾ ਵੀ ਤਿਵੇਂ ਬਣਾਈ ਹੋਈ ਹੈ। ਪ੍ਰਾਨੀ ਕਛੁ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰਿ ਭਜਨ, ਪਰਤ ਤਾਹਿ ਜਮ ਫੰਧ। ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋਇਆ ਪ੍ਰਾਣੀ ਕੁਝ ਵੀ ਨਹੀਂ ਸੋਚਦਾ। ਨਾਨਕ ਫਰਮਾਉਂਦੇ ਹਨ, ਰੱਬ ਰੱਬ ਦੇ ਭਜਨ ਤੋਂ ਬਿਨਾਂ ਜਮਾਂ ਦੀਆਂ ਫਾਹੀਆਂ ਪਈਆਂ ਰਹਿੰਦੀਆਂ ਹਨ।
ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਜੇ ਸਦਾ ਵਾਸਤੇ ਸੁੱਖ ਚਾਹੁੰਦਾ ਹੈਂ ਤਾਂ ਰਾਮ ਦੀ ਸ਼ਰਨ ਲੈ। ਗੁਰੂ ਨਾਨਕ ਨਿਰਦੇਸ਼ ਕਰਦੇ ਹਨ, ਹੇ ਮਨ, ਇਹ ਮਨੁੱਖਾ ਸਰੀਰ ਕੀਮਤੀ ਹੈ, ਇਸ ਨੂੰ ਵਿਅਰਥ ਨਾ ਗਵਾ। ਮਾਇਆ ਕਾਰਨ ਪਾਵਹੀ, ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰਿ ਭਜਨ, ਬਿਰਥਾ ਜਨਮ ਸਰਾਨ। ਮੂਰਖ ਬੇਸਮਝ ਲੋਕ ਮਾਇਆ ਖਾਤਰ ਭੱਜੇ ਫਿਰਦੇ ਹਨ। ਨਾਨਕ ਫਰਮਾਉਂਦੇ ਹਨ, ਪਰ ਰੱਬ ਦੇ ਭਜਨ ਤੋਂ ਬਿਨਾਂ ਜੀਵਨ ਅਜਾਈਂ ਬੀਤ ਜਾਂਦਾ ਹੈ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਿਹ ਜਾਨ। ਹਰਿ ਨਾਨਕ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਜੋ ਪ੍ਰਾਣੀ ਦਿਨ ਰਾਤ ਭਜਨ ਕਰਦਾ ਹੈ, ਉਸ ਨੂੰ ਰੱਬ ਦਾ ਰੂਪ ਸਮਝੋ। ਨਾਨਕ ਫਰਮਾਉਂਦੇ ਹਨ, ਇਹ ਗੱਲ ਸੱਚੀ ਮੰਨੋ ਕਿ ਭਗਤ ਅਤੇ ਰੱਬ ਵਿੱਚ ਕੋਈ ਫਰਕ ਨਹੀਂ। ਮਨ ਮਾਇਆ ਮੈ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰਿ ਭਜਨ, ਜੀਵਤ ਕੌਣੈ ਕਾਮ। ਮਨ ਮਾਇਆ ਵਿੱਚ ਫਸਿਆ ਰਹਿੰਦਾ ਹੈ, ਜਿਸ ਕਾਰਨ ਗੋਬਿੰਦ ਦਾ ਨਾਮ ਭੁੱਲਿਆ ਰਹਿੰਦਾ ਹੈ। ਨਾਨਕ ਨਿਰਦੇਸ਼ ਕਰਦੇ ਹਨ, ਰੱਬ ਦੇ ਭਜਨ ਤੋਂ ਬਿਨਾਂ ਜੀਵਨ ਕਿਸੇ ਕੰਮ ਦਾ ਨਹੀਂ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰਿ ਭਜਨ ਬਿਨ, ਪਰਤ ਤਾਹਿ ਜਮ ਫੰਦ। ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋ ਕੇ ਪ੍ਰਾਣੀ ਰਾਮ ਨੂੰ ਚੇਤੇ ਨਹੀਂ ਕਰਦਾ। ਨਾਨਕ ਆਖਦੇ ਹਨ, ਪ੍ਰਭੂ ਦੇ ਭਜਨ ਤੋਂ ਬਿਨਾਂ ਜਮਾਂ ਦੇ ਫਾਹ ਪੈਂਦੇ ਹਨ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਇ। ਕਹੋ ਨਾਨਕ ਹਰਿ ਭਜ ਮਨਾ, ਅੰਤ ਸਹਾਈ ਹੋਇ। ਸੁੱਖ ਵੇਲੇ ਅਨੇਕਾਂ ਸਾਥੀ ਬਣ ਜਾਂਦੇ ਹਨ, ਪਰ ਦੁੱਖ ਵੇਲੇ ਕੋਈ ਸਾਥ ਨਹੀਂ ਦਿੰਦਾ। ਨਾਨਕ ਹਿਦਾਇਤ ਕਰਦੇ ਹਨ, ਹੇ ਮਨ, ਰੱਬ ਦਾ ਭਜਨ ਕਰ ਲੈ, ਅਖੀਰ ਉਹ ਸਹਾਈ ਹੁੰਦਾ ਹੈ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰਿ ਭਜ ਮਨਾ, ਨਿਰਭੈ ਪਾਵੈ ਬਾਸ। ਮਨੁੱਖ ਸਾਰਾ ਜਨਮ ਭਟਕਦਾ ਫਿਰਦਾ ਹੈ, ਪਰ ਉਸ ਦਾ ਮੌਤ ਦਾ ਡਰ ਨਹੀਂ ਮਿਟਦਾ। ਨਾਨਕ ਸਮਝਾਉਂਦੇ ਹਨ, ਹੇ ਮਨ, ਪ੍ਰਭੂ ਦਾ ਭਜਨ ਕਰਿਆ ਕਰ, ਨਿਡਰ ਹੋ ਜਾਵੇਂਗਾ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਮੈਂ ਬਹੁਤ ਸਾਰੇ ਯਤਨ ਕਰ ਚੁੱਕਿਆ ਹਾਂ, ਪਰ ਮਨ ਦਾ ਮਾਣ ਮਿਟ ਨਹੀਂ ਸਕਿਆ। ਨਾਨਕ ਬੇਨਤੀ ਕਰਦੇ ਹਨ, ਹੇ ਭਗਵਾਨ, ਮੈਂ ਭੈੜੀ ਮੱਤ ਵਿੱਚ ਫਸਿਆ ਹੋਇਆ ਹਾਂ, ਤੂੰ ਆਪ ਬਚਾ ਲੈ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰਿ ਭਜਨ ਬਿਨ, ਬਿਰਥਾ ਸਭ ਹੀ ਮਾਨ। ਬਾਲ, ਜਵਾਨੀ ਅਤੇ ਬੁਢੇਪਾ, ਉਮਰ ਦੀਆਂ ਇਹ ਤਿੰਨ ਅਵਸਥਾ ਸਮਝ ਲੈ। ਨਾਨਕ ਆਖਦੇ ਹਨ, ਰੱਬ ਦੇ ਭਜਨ ਤੋਂ ਬਿਨਾਂ ਇਹ ਸਾਰੀਆਂ ਵਿਅਰਥ ਸਮਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।